ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੁੱਕੇ ਸ਼ਲਗਮਾਂ ਦੀ ਆਪਾਂ ਸਬਜ਼ੀ ਤਿਆਰ ਕਰਾਂਗੇ। ਇਹ ਜਿਹੜੇ ਸ਼ਲਗਮ ਨੇ, ਆਪਾਂ ਸਿਆਲ ਵਿੱਚ ਇਹਨਾਂ ਨੂੰ ਸੁਕਾਇਆ ਸੀ, ਮਾਰਚ ਅਪ੍ਰੈਲ ਵਿੱਚ, ਤੇ ਜੀ 1 ਤੋਂ 2 ਸਾਲ ਤੁਸੀਂ ਇਸੇ ਤਰ੍ਹਾਂ ਰੱਖ ਸਕਦੇ ਹੋ ਸੁਕਾ ਕੇ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਤੇ ਆਪਾਂ ਜੀ ਇੱਧਰ ਪਿਆਜ਼, ਟਮਾਟਰ, ਲਸਣ ਤੇ ਹਰੀਆਂ ਮਿਰਚਾਂ ਲਈਆਂ ਤੇ ਇਹਨਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਜਿੰਨੀ ਕਿ ਤੁਸੀਂ ਸਬਜ਼ੀ ਬਣਾਉਣੀ, ਉਸ ਹਿਸਾਬ ਨਾਲ ਪਿਆਜ਼ ਗ੍ਰਾਈਂਡ ਕਰ ਲਿਓ, ਲਸਣ ਵਗੈਰਾ ਪਾ ਕੇ। ਤੇ ਆਪਾਂ ਜੀ ਤੇਲ ਗਰਮ ਕਰਾਂਗੇ ਤੇ ਤੇਲ ਵਿੱਚ ਗ੍ਰਾਈਂਡ ਕੀਤਾ ਹੋਇਆ ਪੇਸਟ ਪਾ ਕੇ ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ। ਇਹ ਸਬਜ਼ੀ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਏ। ਮਟਨ ਕੜੀ ਜਿਵੇਂ ਬਣਦੀ ਹੈ, ਬਿਲਕੁਲ ਉਸੇ ਤਰ੍ਹਾਂ ਬਣਦੀ ਹੈ ਤੇ ਇਹਦਾ ਕਲਰ ਵੀ ਜਿਹੜੇ ਮਟਨ ਦਾ ਕਲਰ ਹੁੰਦਾ ਨਾ ਗ੍ਰੇਵੀ ਦਾ, ਉਸੇ ਤਰ੍ਹਾਂ ਹੀ ਇਹਦਾ ਕਲਰ ਬਿਲਕੁਲ ਹੀ ਆਉਂਦਾ ਹੈ। ਤੇ ਆਪਾਂ ਇਹਨੂੰ ਕੁਛ ਦੇਰ ਢੱਕ ਦਿਆਂਗੇ, ਫਿਰ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਨਮਕ ਨਾਲ ਥੋੜ੍ਹੀ ਜਿਹੀ ਜਿਹੜੀ ਸਬਜ਼ੀ ਹੈ, ਮਸਾਲੇ ਉਹ ਜਲਦੀ ਪੱਕਣਗੇ। ਇੱਧਰ ਸਿਰਫ ਆਪਾਂ ਨਮਕ ਹੀ ਪਾਉਣਾ। ਜੇਕਰ ਸਾਡੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਆਪਾਂ ਇਹਨੂੰ ਰੱਖ ਦਿਆਂਗੇ। ਉਧਰ ਆਪਾਂ ਇੱਕ ਕੜਛੀ ਦਹੀਂ ਦੀ ਲਈਏ, ਤਾਜ਼ਾ ਦਹੀਂ ਲਿਆ, ਖੱਟਾ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ 1 ਚਮਚ ਹਲਦੀ ਤੇ 2 ਚਮਚ ਧਨੀਆ ਪਾਊਡਰ ਤੇ 1.5 ਚਮਚ ਆਪਾਂ ਇਹਦੇ ਵਿੱਚ ਮੇਥਰਿਆਂ ਦਾ ਪਾਊਡਰ ਪਾਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਹਮੇਸ਼ਾ ਵੀਡੀਓ 'ਚ ਤੁਹਾਨੂੰ ਦੱਸਦੇ ਕਿ ਆਪਾਂ ਮੇਥਰਿਆਂ ਦੇ ਪਾਊਡਰ ਦਾ ਜ਼ਰੂਰ ਉਪਯੋਗ ਕਰੀਦਾ। ਜਿਹੜੀ ਗ੍ਰੇਵੀ ਵਾਲੀ ਸਬਜ਼ੀ ਉਹ ਸਵਾਦਿਸ਼ਟ ਬਣਦੀ, ਨਾਲੇ ਗ੍ਰੇਵੀ ਸੰਘਣੀ ਬਣਦੀ ਹੈ। ਵੈਸੇ ਵੀ ਜੀ ਮੇਥਰਿਆਂ ਤੁਹਾਨੂੰ ਪਤਾ ਬਹੁਤ ਗੁਣ ਆ, ਬਿਲਕੁਲ ਵੀ ਕੌੜੇ ਨਹੀਂ ਬਣਦੇ। ਇਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਦਿਆ ਕਰੋ, ਤੁਹਾਨੂੰ ਜੁਆਇੰਟ ਪੇਨ ਨਹੀਂ ਹੁੰਦੀਆਂ, ਬਹੁਤ ਜ਼ਿਆਦਾ ਪ੍ਰੋਬਲਮ ਐਵੇਂ ਹੀ ਸੋਲਵ ਹੋ ਜਾਂਦੀਆਂ ਹਨ। ਤੇ ਆਪਾਂ ਹੁਣ ਸਬਜ਼ੀ ਵਿੱਚ ਦਹੀਂ ਪਾਵਾਂਗੇ। ਤੇ ਦਹੀਂ ਜੇ ਤੁਸੀਂ ਪਾਉਣਾ, ਜਾਂ ਤਾਂ ਤੁਸੀਂ ਗੈਸ ਬੰਦ ਕਰ ਲੈਣਾ ਤੇ ਜਾਂ ਤੁਸੀਂ ਨਾਲ ਹੀ ਪਾਣੀ ਪਾ ਲੈਣਾ, ਨਹੀਂ ਤੇ ਦਹੀਂ ਜਿਹੜਾ ਫਟ ਜਾਂਦਾ। ਨਾਲ ਹੀ ਆਪਾਂ ਇਹਦੇ ਪਾਣੀ ਪਾ ਲਵਾਂਗੇ। ਦਹੀਂ ਜਦੋਂ ਵੀ ਪਾਉਣਾ, ਜੇਕਰ ਤੁਸੀਂ ਕਿਸੇ ਸੁੱਕੀ ਸਬਜ਼ੀ ਵਿੱਚ ਪਾ ਰਹੇ ਹੋ ਤਾਂ ਤੁਸੀਂ ਗੈਸ ਬੰਦ ਕਰਕੇ 5 ਮਿੰਟ ਕੜਾਹੀ ਨੂੰ ਰੱਖ ਦਿਓ, ਫਿਰ ਦਹੀਂ ਪਾ ਕੇ ਫੇਂਟ ਕੇ 5 ਮਿੰਟ ਫਿਰ ਤੁਸੀਂ ਗੈਸ ਨੂੰ ਔਨ ਕਰ ਲਓ। ਤੇ ਜੇ ਤੁਸੀਂ ਗ੍ਰੇਵੀ ਵਾਲੀ ਬਣਾ ਰਹੇ ਹੋ ਤਾਂ ਤੁਸੀਂ ਨਾਲ ਹੀ ਪਾਣੀ ਥੋੜ੍ਹਾ ਜਿਹਾ ਪਾ ਦਿਓ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਪਕਾਵਾਂਗੇ, ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਤੇ ਜੀ ਪਹਿਲਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਹੈ ਕਿ ਮਿੱਟੀ ਦੀਆਂ ਸਬਾਤਾਂ ਹੁੰਦੀਆਂ ਸੀ, ਯਾਨੀ ਕਿ ਕੱਚੀਆਂ ਸਬਾਤਾਂ ਹੁੰਦੀਆਂ ਸੀ। ਆਮ ਹੀ ਜਿਹੜੇ ਇਹ ਸ਼ਲਗਮ ਆ ਸੁਕਾਏ ਜਾਂਦੇ ਸੀ, ਸਵੇਰੇ ਜੀ ਬਾਹਰ ਕੱਢੇ ਜਾਂਦੇ ਸੀ, ਨਿਆਣਿਆਂ ਦੀ ਡਿਊਟੀ ਹੁੰਦੀ ਸੀ ਤੇ ਰਾਤ ਨੂੰ ਉਸੇ ਤਰ੍ਹਾਂ ਅੰਦਰ, ਰਾਤ ਟੰਗਣੀਆਂ ਹੀ ਅੰਦਰ ਹੁੰਦੀਆਂ ਸੀ, ਟੰਗਣੀਆਂ ਹੀ ਬਾਹਰ ਹੁੰਦੀਆਂ ਸੀ ਤੇ ਆਮ ਹੀ ਘਰਾਂ ਵਿੱਚ ਤੁਹਾਨੂੰ ਟੰਗੇ ਹੋਏ ਮਿਲ ਜਾਂਦੇ ਸੀ। ਉਦੋਂ ਜੀ ਬਹੁਤ ਜ਼ਿਆਦਾ ਆਪਸ਼ਨ ਨਹੀਂ ਸੀ ਹੁੰਦੇ, ਜਿਵੇਂ ਕਿ ਹੁਣ ਇਹ ਸਬਜ਼ੀ ਵੰਨ ਸਵੰਨੀ ਬਾਜ਼ਾਰੋਂ ਲੈ ਆਓ। ਉਦੋਂ ਲੋਕ ਬਾਜ਼ਾਰ ਨਹੀਂ ਸੀ ਜਾਂਦੇ ਤੇ ਇਸੇ ਤਰ੍ਹਾਂ ਔੜ ਪੁੜ ਕਰਕੇ ਤੇ ਬਹੁਤ ਹੀ ਗੁਣਕਾਰੀ ਤੇ ਤੰਦਰੁਸਤ ਰਹਿੰਦੇ ਸੀ, ਕਿਉਂਕਿ ਇਹਨਾਂ ਦੇ ਗੁਣ ਵੀ ਤੁਹਾਨੂੰ ਪਤਾ ਬਹੁਤ ਹੈ। ਹੁਣ ਤਾਂ ਆਪਾਂ ਬੇਮੌਸਮੀ ਸਬਜ਼ੀ ਬਾਜ਼ਾਰੋਂ ਜੋ ਮਰਜ਼ੀ ਲੈ ਆਈਏ, ਤੇ ਉਦੋਂ ਇਹ ਗੱਲਾਂ ਨਹੀਂ ਸੀ ਹੁੰਦੀਆਂ, ਸਰੀਰ ਬਹੁਤ ਤੰਦਰੁਸਤ ਸੀ, ਰਿਸ਼ਟ ਪੁਸ਼ਟ ਸੀ। ਆਪਾਂ ਜੀ ਦੋ ਜਿਹੜੇ ਹਾਰ ਆ ਉਹਨਾਂ ਨੂੰ ਲੈ ਲਿਆ ਤੇ ਦੋ ਹਾਰਾਂ ਨੂੰ ਆਪਾਂ ਇਹਨਾਂ ਦੇ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋਣਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਗਰੇਵੀ ਵਿੱਚ ਇਹ ਸੁੱਕੇ ਹੋਏ ਸ਼ਲਗਮ ਪਾ ਦਾਂਗੇ। ਇਹ ਜੀ ਮਟਨ ਦੀ ਗਰੇਵੀ ਤੇ ਇਹ ਗਰੇਵੀ ਸੇਮ ਹੀ ਬਣਦੀ ਹੈ ਤੇ ਕਲਰ ਵੀ ਇਹਦਾ ਸੇਮ ਹੀ ਹੁੰਦਾ ਹੈ ਤੇ ਸਬਜ਼ੀ ਵਿੱਚੋਂ ਮਹਿਕ ਵੀ ਬਹੁਤ ਆਉਂਦੀ ਹੈ। ਪਰ ਫਰਕ ਇੰਨਾ ਹੁੰਦਾ ਸੀ ਜਿਹੜੇ ਮੇਰੇ ਦਾਦੀ ਜੀ ਬਣਾਉਂਦੇ ਸੀ ਕਿ ਉਹ ਦੌਰੀ ਡੰਡੇ ਵਿੱਚ ਸਾਰਾ ਕੁਝ ਕੁੱਟਦੇ ਸੀ, ਮਸਾਲੇ ਜਿਹੜੇ ਵੀ ਲਸਣ ਪਿਆਜ਼ ਪਾਉਂਦੇ ਸੀ। ਤੇ ਇੱਧਰ ਆਪਾਂ ਸੁਹਾਂਜਣੇ ਦੇ ਤਾਜ਼ੇ ਪੱਤੇ ਲਵਾਂਗੇ। ਆਪਾਂ ਵੀਡੀਓ 'ਚ ਦਿਖਾਉਣ ਦਾ ਇਹ ਮਕਸਦ ਹੁੰਦਾ ਹੈ ਕਿ ਤਰੀ ਵਾਲੀ ਸਬਜ਼ੀ, ਸੁੱਕੀ ਸਬਜ਼ੀ ਹੋਵੇ, ਸੁਹਾਂਜਣੇ ਦਾ ਜ਼ਰੂਰ ਉਪਯੋਗ ਕਰਿਆ ਕਰੋ, ਕਿਉਂਕਿ ਬਹੁਤ ਮਹਿੰਗਾ ਔਨਲਾਈਨ ਮਿਲਦਾ ਜੇ ਘਰ ਵਿੱਚ ਲੱਗਾ। ਜੇਕਰ ਤਾਜ਼ਾ ਵਰਤਦੇ ਹੋ ਤੇ ਉਹਦੇ ਗੁਣਾਂ ਵਿੱਚ ਵੀ ਵਾਧਾ ਹੁੰਦਾ ਤੇ ਦਾਲ ਸਬਜ਼ੀ ਵਿੱਚ ਪਾਉਂਦੇ ਹੋ ਤੇ ਦਾਲ ਸਬਜ਼ੀ ਦੇ ਗੁਣਾਂ ਵਿੱਚ ਵਾਧਾ ਹੁੰਦਾ, ਬੱਚਿਆਂ ਨੂੰ ਬਿਲਕੁਲ ਪਤਾ ਨਹੀਂ ਲੱਗੇਗਾ। ਤੇ ਬਹੁਤ ਜ਼ਿਆਦਾ ਤੱਤ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸੁਹਾਂਜਣੇ ਵਿੱਚ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਇਹ ਸੁਹਾਂਜਣੇ ਦੇ ਪੱਤੇ ਕੁਛ ਧੋ ਬਣਾ ਕੇ ਕੱਟ ਕੇ ਇਹਦੇ ਵਿੱਚ ਪਾ ਲਵਾਂਗਾ। ਤੇ ਪਾਣੀ ਆਪਾਂ ਉਧਰ ਗਰਮ ਰੱਖ ਦਿੱਤਾ ਹੈ। ਪਾਣੀ ਜੀ ਇਹਦਾ ਸੁੱਕਣਾ ਜੇ ਬਾਰ-ਬਾਰ, ਇਹ ਤੁਹਾਨੂੰ ਮੈਂ ਦੱਸਤਾ, ਕਿਉਂਕਿ ਸ਼ਲਗਮ ਇਹ ਜਿਹੜੇ ਸੁੱਕੇ ਹੋਏ ਉਹਨਾਂ ਨੇ ਪਾਣੀ ਜਦੋਂ ਰਸ ਲੈਣਾ ਫਿਰ, ਤੇ ਪਾਣੀ ਇਹਦੇ ਵਿੱਚ ਤੁਸੀਂ ਗਰਮ ਦੀ ਵਰਤੋਂ ਕਰਨੀ, ਉਸ ਕੀ ਹਿਸਾਬ ਨਾਲ ਆਪਾਂ ਪਾ ਰਹੇ ਹਾਂ ਨਾਲ ਨਾਲ, ਇਸ ਕਰਕੇ ਕਿਉਂਕਿ ਆਪਾਂ ਨੂੰ ਪਤਾ ਲੱਗ ਜੇ। ਵੈਸੇ ਜੀ ਆਲੂ ਪਾ ਕੇ ਵੀ ਬਣਾਉਂਦੇ ਆਪਾਂ, ਕਈ ਵਾਰੀ ਆਲੂ ਪਾ ਕੇ ਵੀ ਬਣਾਈ ਦੀ ਹੈ, ਸਾਡੇ ਘਰ ਆਲੂ ਪਾ ਕੇ ਜ਼ਿਆਦਾਤਰ ਬਣਦੀ ਸੀ, ਪਰ ਅੱਜ ਘਰਦਿਆਂ ਦੀ ਡਿਮਾਂਡ ਸੀ ਕਿ ਇਕੱਲੇ ਹੀ ਸ਼ਲਗਮ ਬਣਾਏ ਜਾਣ ਤੇ ਆਪਾਂ ਕੱਲ੍ਹ ਮਸਾਲਿਆਂ ਵਿੱਚ ਆਪਾਂ ਜੀਰਾ ਤੇ ਧਨੀਆ, ਥੋੜ੍ਹੀ ਜਿਹੀ ਮੈਂ ਸੌਂਫ ਲਈ ਹੈ, ਕਾਲੀ ਮਿਰਚ, ਦਾਲਚੀਨੀ, ਲੌਂਗ, ਜਵਿੱਤਰੀ, ਵੱਡੀ ਇਲਾਚੀ, ਛੋਟੀ ਇਲਾਚੀ, ਮਗਾਂ ਤੇ ਚੱਕਰ ਫੁੱਲ। ਮਸਾਲੇ ਵੀ ਜ਼ਰੂਰ ਵਰਤਿਆ ਕਰੋ। ਆਪਾਂ ਹਰੇਕ ਵੀਡੀਓ ਵਿੱਚ ਦਿਖਾਉਣ ਦਾ ਹੀ ਮਕਸਦ ਹੁੰਦਾ ਕਿ ਮਸਾਲੇ ਵੀ ਆਪਣੀ ਸਿਹਤ ਲਈ ਬਹੁਤ ਜ਼ਰੂਰੀ ਨੇ ਤੇ ਸਵਾਦ ਦਾ ਤਾਂ ਕਈ ਗੁਣਾਂ ਦਾ ਵਾਧਾ ਹੁੰਦਾ। ਜੇ ਬਾਜ਼ਾਰ ਵਿੱਚ ਆਪਾਂ ਪੀਸੇ ਲਿਆਉਂਦੇ ਆ, ਤੁਹਾਨੂੰ ਪਤਾ ਹੀ ਹੈ, ਪਤਾ ਨਹੀਂ ਕੀ ਕੀ ਪਾਇਆ ਹੁੰਦਾ। ਤੇ ਆਪਾਂ ਵੀ 2-4 ਦਿਨ ਦਾ ਹੀ ਪੀਸੀ ਦਾ, ਜ਼ਿਆਦਾ ਨਹੀਂ ਪੀਸੀ ਦਾ। ਤੇ 2 ਚਮਚ ਆਪਾਂ ਇਹਦੇ ਵਿੱਚ ਮਸਾਲਾ ਪਾ ਲਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਬਾਅਦ ਵਿੱਚ ਹੀ ਮਸਾਲਾ ਪਾਉਣੀ, ਜਦੋਂ ਅੱਧੀ ਕੁ ਸਬਜ਼ੀ ਬਣ ਜੇ, ਫਿਰ ਇਹਦੇ ਜਿਹੜੇ ਗੁਣ ਆ ਉਹ ਬਿਲਕੁਲ ਬਰਕਰਾਰ ਰਹਿੰਦੇ ਆ। ਤੇ ਇਹ ਦੇਖੋ ਜੀ, ਜੇ ਪਾਣੀ ਦੀ ਹੋਰ ਜ਼ਰੂਰਤ ਹੋਈ ਤੇ ਆਪਾਂ ਪਾਣੀ ਹੋਰ ਪਾ ਲਾਂਗੇ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾਵਾਂਗੇ ਇਹਦੇ ਵਿੱਚ, ਕਿਉਂਕਿ ਤਰੀ ਹੈ ਜਿਹੜੀ ਜ਼ਿਆਦਾ ਸੰਘਣੀ ਹੈ। ਦੇਖੋ ਜੀ, ਬਿਲਕੁਲ ਹੀ ਮਟਨ ਜਿਸ ਤਰ੍ਹਾਂ ਬਣਦਾ ਨਾ ਉਸੇ ਤਰ੍ਹਾਂ ਬਣਦਾ ਤੇ ਸਵਾਦ ਵੀ ਉਸੇ ਤਰ੍ਹਾਂ ਹੀ ਆਉਂਦਾ। ਹੁਣ ਆਪਾਂ ਕਾਲੀਆਂ ਮਿਰਚਾਂ ਤਾਜ਼ੀਆਂ ਕੁੱਟਾਂਗੇ। ਜਿਹੜੀ ਕਾਲੀ ਮਿਰਚ ਤਾਜ਼ੀ ਹੈ, ਜਿਹੜੀ ਤੁਸੀਂ ਕੁੱਟ ਕੇ ਰੱਖਦੇ ਹੋ ਉਹਦਾ ਕੋਈ ਅਸਰ ਨਹੀਂ ਹੁੰਦਾ, ਹਮੇਸ਼ਾ ਤਾਜ਼ੀ ਕੁੱਟ ਕੇ ਹੀ ਵਰਤੋਂ ਕਰਿਆ ਕਰੋ। 2 ਮਿੰਟ 'ਚ ਜੀ ਇਹ ਪੀਸੀ ਜਾਂਦੀ ਹੈ, ਬਹੁਤ ਟਾਈਮ ਨਹੀਂ ਲੱਗਦਾ। ਤੇ ਕਾਲੀ ਮਿਰਚ ਪਾ ਕੇ ਹੁਣ ਆਪਾਂ ਮਿਕਸ ਕਰ ਦਿਆਵਾਂਗੇ ਇਹਦੇ ਵਿੱਚ। ਤੇ ਆਪਾਂ 1 ਚਮਚ ਮਲਾਈ ਪਾਵਾਂਗੇ, ਇਸ ਨਾਲ ਜਿਹੜੀ ਸਬਜ਼ੀ ਉਹ ਮਲਾਈਦਾਰ ਬਣੇਗੀ। ਤੇ ਇੱਧਰ ਆਪਾਂ ਜੀ 1 ਚਮਚ ਮਲਾਈ ਦਾ ਪਾ ਲਿਆ, ਤੁਸੀਂ 2 ਚਮਚ ਵੀ ਪਾ ਸਕਦੇ ਹੋ, ਪਰ ਆਪਾਂ 1 ਚਮਚ ਹੀ ਪਾਇਆ। ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਜੀ, ਬਣਾ ਕੇ ਜ਼ਰੂਰ ਵੇਖਿਓ।
ਤੇ ਮੇਰੇ ਤਾਂ ਵੈਸੇ ਹੀ ਦਿਲ ਦੇ ਬਹੁਤ ਕਰੀਬ ਹੈ, ਕਿਉਂਕਿ ਬਚਪਨ 'ਚ ਬਹੁਤ ਖਾਧੀ ਹੈ। ਤੇ ਮੈਨੂੰ ਤਾਂ ਅਜੇ ਵੀ ਜਦੋਂ ਮੈਂ ਬਣਾਉਣੀ ਆ ਨਾ, ਮੈਨੂੰ ਉਹੀ ਬਚਪਨ ਦੀ ਯਾਦ ਆਉਂਦੀ ਤੇ ਆਪਦੇ ਮੈਂ ਬੇਬੇ ਜੀ ਨੂੰ ਬਹੁਤ ਯਾਦ ਕਰਦੀ ਹਾਂ, ਕਿਉਂਕਿ ਉਹੀ ਬਣਾਉਂਦੇ ਹੁੰਦੇ ਸੀ। ਤੇ ਇਹ ਦੇਖੋ ਜੀ ਸਬਜ਼ੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸਵਾਦਿਸ਼ਟ ਬਣੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।